ਜੀ ਮਿੱਤਰੋ, ਕਿੱਦਾਂ ਹੋ? ਠੀਕ ਠਾਕ ਸਾਰੇ? ਗਲਾਸ ਸਾਫ਼ ਕੀਤਾ ਜਾਂਦਾ। ਹੋਰ ਕਿੱਦਾਂ ਹੋ ਸਾਰੇ? ਠੀਕ ਠਾਕ ਸਾਰੇ? ਬਾਕੀ ਸਪੋਰਟ ਕਰੋ ਦੱਬ ਕੇ, ਤੇ ਜਿੰਨੇ ਮੇਰੇ ਵੀਰ ਭਰਾ ਵੀ ਨੇ ਆ, ਸਾਰੇ ਜਾਣੇ ਸਬਸਕ੍ਰਾਈਬਰ ਕਰ ਲਿਆ ਕਰੋ ਪਲੀਜ਼ ਯਾਰ, ਫਿਰ ਮੈਂ ਅੱਗੇ ਆਉਂਗਾ ਹੌਲੀ ਹੌਲੀ। ਤੇ ਅੱਜ ਆਪਾਂ ਕਰ ਰਹੇ ਹਾਂ ਆਇਸ਼ਰ ਦੇ ਟਾਇਰਾਂ ਦੀ ਸਫਾਈ। ਆ ਗੰਦਾ ਹੋ ਕੇ ਟਾਇਰ ਤੇ ਜਿਹੜਾ ਇੰਜਨ ਦੇ ਵਿੱਚ ਤੇਲ ਸੀਲਾਂ ਰਾਹੀਂ ਬਾਹਰ ਕੱਢਿਆ, ਉਹ ਆਪਾਂ ਸਾਫ਼ ਕਰਾਂਗੇ ਥੋੜ੍ਹਾ ਮੋਟਾ। ਬਾਕੀ ਗੱਲ ਗੁੱਲ ਕਰਨੀ ਕਰ ਲਾਂਗੇ। ਆ ਜਾਓ ਮਿੱਤਰੋ, let's go. ਆ ਜਾਓ ਆ ਜਾਓ। ਤੇ ਪਾਣੀ ਦੀ ਬਾਲਟੀ ਵੀ ਕੋਲੇ ਆਪਣੇ, ਤੇ ਸਾਰਾ ਕੁਛ ਕੋਲੇ, ਕੱਪੜਾ ਵੀ ਹੈ, ਇਹ ਵੀ ਸਾਫ਼ ਕਰੀਏ ਪਾਣੀ।
ਮਿੱਤਰੋ, ਦੂਸਰਾ ਕਰਨ ਲੱਗ ਗਿਆ ਆਪਾਂ। ਦੂਸਰਾ। ਚੱਕੋ ਵੀ ਮਿੱਤਰੋ, ਇਹ ਵੀ ਨਿਬੇੜਤਾ ਆਪਾਂ ਕੰਮ। ਹੁਣ ਆਪਾਂ ਤੁਹਾਨੂੰ ਦੂਜੇ ਪਾਸੇ ਵਿਖਾਉਣੇ ਆ। ਇੱਧਰਲੇ ਪਾਸੇ ਵੀ ਕਰ ਦਈਏ ਥੋੜ੍ਹੇ ਜਿਹੇ, ਆਪਾਂ ਦੂਸਰੇ ਪਾਸੇ ਲਾ ਦਈਏ ਮਾੜਾ ਜਿਹਾ।
ਦੂਸਰੇ ਪਾਸੋਂ ਕਰਨ ਲੱਗਿਆ। ਇੱਧਰ ਤਾਂ ਮਾੜਾ ਮੋਟਾ ਹੀ ਆ, ਇੰਨਾ ਹੈ ਨਹੀਂ ਗਾ। ਮਾੜਾ ਮੋਟਾ ਜਿਹਾ ਪਾਣੀ ਮਾਰਨਾ ਬਸ, ਲੈ ਜੂਗਾ। ਮਿੱਟੀ ਹੈ ਮੇਰੀ ਪੁੱਤਾਂ ਵਰਗਾ ਹੈ, ਪੁੱਤ ਹੀ ਹੈ ਇਹ ਮੇਰਾ ਇੱਕ ਹਿਸਾਬ ਦਾ। ਇਹਨੇ ਖੱਪਣਾ ਬਹੁਤ ਕੁਛ ਹੈ। ਚੱਕੋ ਬਈ ਮਿੱਤਰੋ, ਇਹ ਤਾਂ ਲੈ ਗਈ ਮਿੱਟੀ ਸਾਰੀ, ਠੀਕ ਹੈ ਨਾ? ਜਗਾਲ ਨਹੀਂ ਪੈਂਦੀ ਫਿਰ ਰਿਮਾਂ ਨੂੰ। ਜਿਹੜੀ ਮਾੜੀ ਮੋਟੀ ਮਿੱਟੀ ਲੱਗਦੀ ਲਾ ਦੂ, ਗਾਲਸ ਗੂਲਸ ਲਾਉਂਦੀ ਜਾਂਦਾ ਸਾਰੇ। ਹੌਲੀ ਹੌਲੀ ਬਲੌਗ ਆਈ ਜਾਣਗੇ ਸਾਰੇ। ਤੇ ਇੱਧਰ ਵੀ ਦਿਖਾ ਦਈਏ ਥੋੜ੍ਹਾ ਜਿਹਾ, ਇੱਧਰ ਵੀ ਲਾਉਣੇ ਆ ਮੁੜ ਕੇ ਚੰਗੀ ਤਰ੍ਹਾਂ ਕਰ ਦਈਏ ਇਹਨੂੰ। ਲੜਨ ਇੱਧਰ ਤਾਂ ਹੈ ਨਹੀਂ ਇੰਨੀ ਮਿੱਟੀ, ਮਾੜੀ ਮੋਟੀ ਹੀ ਆ, ਲਾਵਾਂਗੇ ਚੰਗੀ ਤਰ੍ਹਾਂ ਮੁੜ ਕੇ ਫਿਰ ਕਿਸੇ ਦਿਨ। ਫਿਰ ਹੋਰ ਕੰਮ ਕਰਨ ਲੱਗੇ ਕੋਈ ਤੇ ਆਹ ਨਿਬੇੜ ਕੇ ਪੱਕਾ ਸਾਹਮਣੇ। ਇਹਦੇ ਵੀ ਪਾਲਿਸ਼ ਹੀ ਮਾਰਨੀ, ਕਾਲੇ ਕੱਢਣੇ ਆ। ਰੈਕੀ ਕੀਤਾ ਸੀ ਉਦਣ ਆਪਾਂ ਪ੍ਰਯੋਗ ਜਿਹੜਾ ਆਪਾਂ ਉੱਦਣ ਬਣਾਇਆ ਸੀਗਾ ਹਾਪੇ ਵਾਲਾ। ਜਗਾਲ ਪੈਣ ਲੱਗ ਗਈ ਆ, ਰਿਮ ਸਾਰਾ ਟੁੱਟਿਆ ਪਿਆ ਉਹਦੇ, ਇੱਥੋਂ ਲੈ ਕੇ ਇੱਥੋਂ ਤੱਕ ਟੁੱਟ ਗਿਆ। ਜੇ ਤੁਹਾਡੀ ਸਪੋਰਟ ਹੋਊ ਤਾਂ ਪਵਾਵਾਂਗੇ, ਨਹੀਂ ਤਾਂ ਵੇਖਾਂਗੇ ਕਦੋਂ ਤੱਕ, ਨਹੀਂ ਇਕੱਲਾ ਕੜਾ ਬਦਲਾਵਾਂਗੇ ਤਾਂ ਫਿਰ ਜੇ ਬਦਲਿਆ ਗਿਆ ਤਾਂ ਮੈਨੂੰ ਲੱਗਦਾ ਬਦਲਿਆ ਵੀ। ਪੁੱਛਿਆ ਸੀ ਮੈਂ ਕਿਸੇ ਨੂੰ। ਕੰਮ ਥੋੜ੍ਹੇ ਪਏ ਨਾ ਯਾਰ, ਮੈਂ ਭਾਵੇਂ ਨਵਾਂ ਹੀ ਬਣਾ ਦਿੱਤਾ ਵਾ। ਬੜੀਆਂ ਰੀਝਾਂ। ਤੁਹਾਡੀ ਸਪੋਰਟ ਚਾਹੀਦੀ ਆ, ਤੁਸੀਂ ਖਿੱਚੀ ਆਓ ਕੰਮ, ਇਹ ਆਪਣਾ ਕੰਮ ਨਿਬੜ ਗਿਆ। ਤੇ ਹੁਣ ਮਿੱਤਰੋ ਆਪਾਂ ਕਰ ਰਹੇ ਹਾਂ ਆਈਸ਼ਰ ਦੀ ਹੁਣ ਸਫਾਈ ਕਰ ਰਹੇ ਹਾਂ ਹੁਣ ਆਪਾਂ ਇਹਦੀ। ਜਿਵੇਂ ਹੁਣ ਆਹ ਕਾਲਾ ਆਹ ਕਾਲਾ ਤੇਲ ਸੀਲਾਂ ਲੀਕ ਕਰਦਾ। ਜਦੋਂ ਹੁਣ ਵਾਹਣ ਵਾਹਿਆ ਸੀਗਾ ਇਹਨਾਂ, ਉੱਦਣ ਵੀਡੀਓ ਬਣਾਉਣੀ ਸੀ, ਇੱਕ ਪਰਸੈਂਟ 'ਤੇ ਘੰਟਾ ਚੱਲ ਗਿਆ, ਪਤਾ ਨਹੀਂ ਦੋ ਘੰਟੇ ਚੱਲਿਆ ਕਿ ਘੰਟੇ ਤੇ, ਪਰ ਵੀਡੀਓ ਨਹੀਂ ਬਣੀ। ਦੂਜਾ ਮੋਬਾਈਲ ਘਰੇ ਭੁੱਲ ਗਿਆ ਮੈਂ, ਕਿਤੇ ਡੈਡੀ ਨਾਲ ਲੈ ਗਿਆ। ਆਹ ਚੀਜ਼ਾਂ ਲੀਕ ਹੋਣ ਲੱਗ ਜਾਂਦੀਆਂ ਇਹਦੀਆਂ। ਉੱਧਰਲੇ ਪਾਸੇ ਬਲੋ ਮਾਰੀ ਜਾਂਦਾ, ਕੰਮ ਪੂਰਾ ਹਜੇ ਕਰਨ ਵਾਲਾ ਪਿਆ। ਤੇ ਆਪਾਂ ਕਿਹੜਾ ਆਪਾਂ ਸਫਾਈ ਕਰਨੀ ਹੈ, ਇਸ ਨਾਲ ਨਹੀਂ ਕਰਦੇ, ਇਹ ਨਾਲ ਕਰ ਦਿੰਦੇ ਹਾਂ ਸਫਾਈ। ਜਿਵੇਂ ਮਾੜਾ ਮੋਟਾ ਤੇਲ ਹੁੰਦਾ ਇਹ ਇੰਨੇ ਨਾਲ ਸਾਫ਼ ਹੋ ਜਾਂਦਾ, ਐਂ ਲੱਗਦਾ ਫਿਰ ਜਿਵੇਂ ਲੀਕ ਨਹੀਂ ਹੁੰਦਾ। ਜਿਹੜਾ ਵੀ ਲੀਕ ਹੁੰਦਾ ਸਾਰਾ ਕੁਛ ਹਟਾ ਦਾਂਗੇ ਇੱਕ ਦਿਨ, ਦੇਖੀ ਚੱਲਿਓ। ਇਹ ਤਾਂ ਊਈਂ ਕਾਲਸ ਜਿਹੀ ਚੁੰਬੜ ਜਾਂਦੀ ਮਾੜੀ ਮੋਟੀ ਤੇਲ ਲੀਕ ਹੋਣ। ਲੈ ਕਿੱਧਰ ਗਈ ਕਾਲਸ ਜੀ? ਤੇ ਉੱਧਰਲੇ ਪਾਸੇ ਦਿਖਾਉਣਾ ਤੁਹਾਨੂੰ। ਹੁਣ ਆਪਣਾ ਅਲਟਰਨੇਟਰ ਵੀ ਖਰਾਬ ਹੋ ਗਿਆ ਯਾਰ, ਸੜ ਗਿਆ ਲੱਗਦਾ, ਘਰਦਿਆਂ ਨੇ ਸੜਤਾ ਚਾਬੀ ਚੂਬੀ। ਭਰਾ ਆਇਆ ਸੀ ਕਿਤੇ, ਉਹਨੇ ਕਿਤੇ ਕਰਤਾ ਕੁਛ, ਮੈਨੂੰ ਲੱਗਦਾ ਇਹ ਆਈ ਨਹੀਂ ਯਾਰ ਲਾਈਟ। ਉਹਨੇ ਦੱਸਿਆ ਸੀ ਜਿੱਦਣ ਹੀ ਮਾੜਾ ਸੜ ਗਿਆ ਮੁੜ ਕੇ ਨਹੀਂ ਲਾਈਟ ਆਉਣੀ ਜੀ, ਐਵੇਂ ਕਿ ਪੈਸੇ ਲਾਏ। ਅਲਟਰਨੇਟਰ ਖਰਾਬ ਹੋ ਗਿਆ ਆਪਣਾ ਮਿੱਤਰੋ। ਜਿਵੇਂ ਹੁਣ ਆਹ ਲੀਕ ਹੋਇਆ ਪਿਆ ਇੱਥੋਂ, ਐਂ ਆਸਰਾ ਸਾਰਾ ਕੁਛ ਹੋ ਜਾਂਦਾ ਵੇ, ਕਾਲਸ ਚੁੰਬੜੀ ਪਈ ਹੈ ਨਾ। ਮਾੜਾ ਮੋਟਾ ਸਾਫ਼ ਕਰ ਗਿਆ ਸਾਰੀ, ਸੈੱਟ ਹੋ ਜਾਂਦਾ ਮੁੜ ਕੇ, ਵਧੀਆ ਵਧੀਆ ਲੱਗਦਾ, ਸੋਹਣਾ ਲੱਗਦਾ। ਕੀ ਮਿੱਤਰੋ ਸਾਫ਼ ਕਰਨਾ ਪੂਰਾ ਹੀ ਹੋਇਆ ਪਿਆ, ਪਰ ਆਪਾਂ ਥੋੜ੍ਹਾ ਮੋਟਾ ਕਰਤਾ, ਕਈ ਵਾਰ ਲਿਜਾਣਾ ਪੈਂਦਾ ਬਾਹਰ। ਅਤੇ ਆਪਣੀ ਮਿੱਤਰੋ ਅੱਖ ਵੀ ਖਰਾਬ ਹੋ ਗਈ ਆਈਸ਼ਰ ਦੀ, ਦੇਖੋ ਕਿਵੇਂ ਇਹ ਬਲਬ ਸੜ ਗਿਆ ਯਾਰ, ਰਾਤ ਨੂੰ ਲਾਈਟਾਂ ਚਲਾਈਆਂ ਸੀ, ਟੰਗਾਂ ਲਾ ਲਈਆਂ, ਘਰੇ ਆ ਕੇ ਸੜ ਗਿਆ। ਅਤੇ ਬਾਕੀ ਦੱਸੋ ਕਿਵੇਂ ਲੱਗ ਰਿਹਾ ਸ਼ੇਰ। ਓਕੇ ਬਾਏ ਮਿੱਤਰੋ, ਅਗਲੇ ਬਲੌਗ 'ਚ ਮਿਲਦੇ ਹਾਂ ਫਿਰ ਆਪਾਂ।